ਤੂੰ ਬਹੁਤੀ ਸਿਆਣੀ ਨਾ ਬਣ। ਕੁੜੀ ਹੋਈ ਤੇ ਮੈਂ ਘਰੋਂ ਕੱਢ ਦੇਣਾ, ਮੁੰਡਾ ਚਾਹੀਦਾ ਮੈਨੂੰ ਤੇ।
ਲੈ ਤਾਈ ਜੀ, ਕਿੱਦਾਂ ਦੀਆਂ ਗੱਲਾਂ ਕਰਨ ਡਏ ਓ? ਹੁਣ ਜਦੋਂ ਭਾਬੀ ਜੀ ਠੀਕ ਨਹੀਂ ਸੀ ਤੇ ਮੈਂ ਵੀ ਤੇ ਕਿਸੇ ਦੀ ਕੁੜੀ ਆ, ਫੇਰ ਹੀ ਤੁਸੀਂ ਮੈਨੂੰ ਘਰ ਛੱਡ ਕੇ ਗਏ ਵੀ ਸਾਡੇ ਘਰ ਦਾ ਧਿਆਨ ਰੱਖੀਂ।
ਨਾਲੇ ਭਾਬੀ ਤੇ ਅੱਗੇ ਨਹੀਂ ਠੀਕ ਤੇ ਉਹਦੇ ਸਾਹਮਣੇ ਉੱਤੋਂ ਤਾਈ ਏਦਾਂ ਦੀਆਂ ਗੱਲਾਂ ਕਰੀ ਜਾਂਦੀ ਆ। ਹੁਣ ਭਾਬੀ ਤੇ ਪਤਾ ਨਹੀਂ ਕੀ ਬੀਤੇਗੀ।
ਤੁਹਾਨੂੰ ਪਤਾ ਲਵ ਤੁਹਾਨੂੰ ਆਪਣੀਆਂ ਭੈਣਾਂ ਸਮਝਦਾ ਆ, ਉਹ ਕੁੜੀ ਤੁਹਾਨੂੰ ਆਪਣੀਆਂ ਭੈਣਾਂ ਵਾਂਗੂ ਸਮਝਦੀ ਆ, ਤੇ ਤੁਸੀਂ ਇਹਨੂੰ ਤਾਈ ਦੀ ਪਰਵਾਹ ਨਾ ਕਰਿਆ ਕਰੋ ਜੀ।
ਤੇ ਜਾਂਦੇ ਵੀ ਤੇ ਡੈਡੀ ਅਸੀਂ ਵੀਰ ਭਾਬੀ ਦੇ ਮੂੰਹ ਨੂੰ ਹੀ ਆ, ਨਹੀਂ ਤੇ ਅਸੀਂ ਉਹਨਾਂ ਘਰ ਕਦੀ ਵੀ ਨਾ ਜਾਈਏ। ਅਸੀਂ ਕਿਹੜਾ ਉਹਨਾਂ ਘਰੋਂ ਲੈ ਕੇ ਖਾਣ ਡਏ ਕੁਝ।
ਏਸੀ ਲਵਾ ਦੇ ਇਹਨੂੰ ਇੱਥੇ।
ਉਹ ਮੰਮੀ ਵੇਖੋ, ਪਤਾ ਗੱਲ ਕੀ ਆ, ਜਿਹੜੇ ਬਾਹਰ ਕਰਦੇ ਆ ਨਾ, ਉਹ ਤਾਂ ਹੁਣ ਵਿਚਾਰੇ ਜਿਹਨੂੰ ਜਿਹਨੂੰ ਕਿਸੇ ਦਾ ਕੰਮ ਧੰਦਾ ਮਿਲਿਆ, ਉਹਨੇ ਡਿਊਟੀ ਤੇ ਉੱਥੇ ਪਹੁੰਚਣਾ ਹੀ ਆ ਤੇ ਜਾਣਾ ਹੀ ਆ, ਚਾਹੇ ਕੋਈ ਪ੍ਰਾਈਵੇਟ ਆ ਚਾਹੇ ਸਰਕਾਰੀ ਆ।
20 ਮੰਗਦੇ, 20 ਮੰਗਦੇ। ਗੱਲਾਂ ਤੇ ਬੜੀਆਂ ਕਰਦੇ ਸੀ, ਉਦਾਂ ਤੇ ਉਦਾਂ।
ਫਿਰ ਦੇ ਦਿੰਦੇ ਜਾਂ ਫਿਰ ਗੱਡੀ, ਜਾਂ ਫਿਰ ਗੱਡੀ।
ਓਏ ਸਾਨੂੰ ਵੀ ਲੱਗੇ, ਆਪਾਂ ਨਜ਼ਾਰੇ ਲਈਏ।
ਚਾਚਾ ਜੀ, ਕੀ ਕਹਿਣ ਡਈ ਆ ਮੰਡੀਰ ਜੀ ਜਿਹੜੀ ਖਲੋਤੀ ਆ?
ਓਏ ਛੱਡ ਹੁਣ।
ਇੱਧਰ ਆ ਯਾਰ, ਪੁੱਛਾਂ ਉਹਨਾਂ ਨੂੰ ਕੀ ਕਹਿੰਦੇ ਆ।
ਉਹ ਛੱਡ।
ਛੱਡਣ ਵਾਲੀ ਕਿਹੜੀ ਗੱਲ ਹੈ ਚਾਚਾ ਜੀ?
ਐਵੇਂ ਨਹੀਂ ਕਰੀਦਾ ਕਿਸੇ ਨਾਲ, ਲੋਕਾਂ ਦੇ ਮੂੰਹ ਫੜ ਲੈਣੇ ਆ ਅਸੀਂ।
ਕੀ ਕਹਿੰਦੇ ਕੀ ਚਾਚਾ ਜੀ?
ਯਾਰ ਕਹਿੰਦੇ ਕੁੜੀ ਵੱਲੋਂ ਕਰਦੇ ਆ ਗੱਲਾਂ, ਪਹਿਲਾਂ ਸਾਰੇ ਪਿੰਡ ਨੂੰ ਹੀ ਪਤਾ ਲੱਗ ਗਿਆ।
ਇਹ ਲੋ ਜਾ, ਇਹਨਾਂ ਨੂੰ ਮੈਂ ਦੱਸਣਾ ਵਾ। ਹੁਣ ਭੱਜਦੇ ਕਿੱਧਰ ਜੇ ਓਏ?
ਉਹ ਛੱਡ।
ਚਾਚਾ ਰੁਕੋ ਸਹੀ ਤੁਸੀਂ ਇੱਕ ਮਿੰਟ, ਮੈਂ ਯਾਰ ਵਿਹਲੇ ਕੇ ਥਾਂ।
ਨਹੀਂ, ਰਹਿਣ ਦੇ। ਕਿੰਨੇ ਕੁ ਦੇ ਗੱਲ ਕਰਦਾ ਲੜਾਂਗੇ ਅਸੀਂ ਇਸ ਤਰ੍ਹਾਂ।
ਚਾਚਾ ਜੀ, ਉਹ ਤਾਂ ਗੱਲ ਹੈ, ਪਰ ਇਹਨਾਂ ਦੀ ਕੀ ਜ਼ਰੂਰਤ ਹੋਈ ਏਦਾਂ ਗੱਲ ਕਰ ਜਾਣ? ਕੁੜੀਆਂ ਕੋਈ ਕੰਮ ਨਹੀਂ ਕਰਨੀ, ਹਰ ਵੇਲੇ ਬੈਠੇ ਰਹਿੰਦੇ ਆ ਵਿਹਲੇ ਸੜਕ ਤੇ ਗੱਪਾਂ ਮਾਰਨ।
ਮੈਂ ਲਵ ਪੁੱਤ ਸੋਚਦਾ ਸੀ ਕੋਈ ਗਲਤੀ ਤੇ ਨਹੀਂ ਕਰ ਲਈ ਰਿਸ਼ਤਾ ਤੋੜ ਕੇ।
ਉਹ ਚਾਚਾ ਜੀ, ਕੋਈ ਆਪਾਂ ਗਲਤੀ ਨਹੀਂ ਕੀਤੀ ਹੈਗੀ, ਆਪਾਂ ਐਵੇਂ ਥੋੜਾ।
ਹੋ ਜਾਊਗਾ ਕੁੜੀ ਦਾ ਰਿਸ਼ਤਾ ਕਿਤੇ?
ਚਾਚਾ ਜੀ, ਸਾਰਾ ਕੁਝ ਹੋਊਗਾ ਜਦੋਂ ਸਾਡਾ ਧੀ ਪੁੱਤ ਗਲਤ ਨਹੀਂ ਆ। ਤੇ ਆਪਾਂ ਇਹ ਦੋ ਚਾਰ ਬੰਦੇ ਜਿਹੜੇ ਸਮਾਜ 'ਚ ਇਦਾਂ ਦੇ ਗਲਤ ਹੁੰਦੇ, ਉਹਨਾਂ ਦੇ ਆਖੇ ਥੋੜਾ ਆਪਾਂ ਇਹ ਗੱਲ ਦੀ ਘਬਰਾਹਟ ਲੈਣੀ ਆ ਵੀ ਆਪਾਂ ਆਪਣੇ ਧੀ ਪੁੱਤ ਨੂੰ ਖੂਹ 'ਚ ਧੱਕਾ ਦੇ ਦੇਣਾ ਵਾ।
ਪੁੱਤ, ਮੈਂ ਤੇ ਤੇਰੇ ਨਾਲ ਕਦੀ ਗੱਲ ਹੀ ਨਹੀਂ ਕੀਤੀ, ਅੱਗੇ ਵੀ ਬੜੀ ਵਾਰੀ ਇਹ ਹੋਇਆ ਆ।
ਚਾਚਾ ਜੀ, ਤੁਸੀਂ ਟੈਨਸ਼ਨ ਨਹੀਂ
ਮੈਂ ਤੇ ਘਰੋਂ ਨਾ ਕਹਾਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਮੇਰਾ ਮਾਸਾ ਵੀ।
ਕੋਈ ਇਦਾਂ ਨਹੀਂ ਕਰਨਾ ਆਪਾਂ। ਜੇ ਆਪਾਂ ਇਦਾਂ ਚਾਚਾ ਜੀ ਸੋਚਣ ਲੱਗ ਪਏ ਤੇ ਕੱਲ ਨੂੰ ਸਾਡੀ ਧੀ ਨੂੰ ਵੀ ਕੋਈ ਗੱਲ ਕਰੇਗਾ ਤੇ ਉਹਦਾ ਬਾਹਰ ਅੰਦਰ ਨਿਕਲਣਾ ਔਖਾ ਹੋ ਜਾਊਗਾ। ਸਗੋਂ ਸਾਨੂੰ ਤੇ ਉਹਨੂੰ ਹੌਸਲਾ ਦੇਣਾ ਚਾਹੀਦਾ ਵਾ। ਜੇ ਕੋਈ ਇਦਾਂ ਦੀ ਗੱਲ ਵੀ ਕਰਦਾ ਵਾ ਤੇ ਉਹਨੂੰ ਸਗੋਂ ਜਵਾਬ ਦੇਣਾ ਚਾਹੀਦਾ ਵਾ ਵੀ ਕਿਸੇ ਦਾ ਕੋਈ ਹੱਕ ਨਹੀਂ ਹੈਗਾ। ਜਦੋਂ ਸਾਨੂੰ ਪਤਾ ਨਾ ਵੀ ਸਾਡਾ ਬੱਚਾ ਤੇ ਅਸੀਂ ਸਹੀ ਆ, ਤੇ ਫਿਰ ਸਾਨੂੰ ਕਿਸੇ ਨੂੰ ਜਵਾਬਦਾਰੀ ਦੇਣ ਦੀ ਕੀ ਜ਼ਰੂਰਤ ਆ?
ਅਸੀਂ ਵੀ ਭੌਂਕਦੇ ਕੁੱਤੇ ਗਈ ਭੌਂਕਦੇ ਰਹਿਣਾ, ਅਸੀਂ ਕੀ
ਭੌਂਕਣ ਰਹਿਣ ਦੋ, ਕਿਉਂਕਿ ਸਾਰੇ ਬੰਦੇ ਇੱਕੋ ਜਿਹੇ ਨਹੀਂ ਆ। ਸਮਝਦੇ ਆ ਕਈ ਵੀ ਹਾਂ ਕਿਸੇ ਦੀ ਜ਼ਿੰਦਗੀ ਦਾ ਸਵਾਲ ਆ, ਅਗਲੇ ਨੇ ਆਪਣਾ ਵੇਖਣਾ ਵਾ। ਤੇ ਕੁਝ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਨਾ ਕੋਈ ਪਿੰਡ 'ਚ ਪੁੱਛਦਾ ਵਾ, ਨਾ ਕੋਈ ਸਮਾਜ 'ਚ ਪੁੱਛਦਾ।
ਇਹ ਲੋਕੀ ਸੋਚਦੇ ਆ ਕਿ ਰਿਸ਼ਤਾ ਗੱਡੀ ਤੋਂ ਟੁੱਟਾ ਆ। ਹੁਣ ਲੋਕਾਂ ਨੂੰ ਬਿਜਲੀ ਗੱਲ ਦਾ ਥੋੜਾ ਪਤਾ ਕਿ ਕਿਹੜੀ ਚੀਜ਼ ਤੋਂ ਟੁੱਟਾ ਆ।
ਲੋਕ ਤੇ ਚਾਚਾ ਜੀ ਸਵਾਦ ਵਹਿੰਦੇ ਆ, ਇਹਨਾਂ ਨੂੰ ਕਿਸੇ ਦੀ ਜ਼ਿੰਦਗੀ ਦਾ ਸਵਾਲ ਨਹੀਂ ਪਤਾ ਕਿ ਕੋਈ ਚਾਹੇ ਡੁੱਬੇ ਚਾਹੇ ਜੀਵੇ। ਇਹਨਾਂ ਨੂੰ ਤਾਂ ਸਿਰਫ ਜ਼ਿੰਦਗੀ 'ਚ ਮਸਾਲਾ ਗੱਲਾਂ ਦਾ ਚਾਹੀਦਾ, ਚੁਗਲੀ ਦਾ, ਹੋਰ ਕੁਝ ਨਹੀਂ ਚਾਹੀਦਾ ਹੈਗਾ। ਤੇ ਤੁਸੀਂ ਐਵੇਂ ਇਹਨਾਂ ਦੀ ਗੱਲਾਂ 'ਚ ਧਿਆਨ ਨਾ ਦਿਆ ਕਰੋਗਾ। ਤੇ ਨਾਲੇ ਇੱਕ ਗੱਲ ਹੋਰ ਜੇ, ਮੇਰੇ ਕੋਲ ਨਹੀਂ ਜੇ ਏਦਾਂ ਬਰਦਾਸ਼ਤ ਹੋਣਾ। ਅੱਗੇ ਤੋਂ ਜੇ ਕੋਈ ਕਰਦਾ ਵੀ ਨਾ, ਸਗੋਂ ਇੱਕ ਦੇ ਤਾਂ ਕੰਨ ਭੰਨਾਂਗੇ ਨਾ, ਤੇ ਮੁੜ ਕੇ ਕਿਸੇ ਦੀ ਜ਼ਬਾਨ ਨਾ ਖੁੱਲੂਗੀ ਵੀ ਕਿਸੇ ਨੂੰ ਕਿੱਦਾਂ ਗੱਲ ਕਰਦੀ ਹੈ ਪੁੱਠੀ ਸਿੱਧੀ। ਜਿਹੜੀ ਆਪਾਂ ਬਹੁਤ ਵੀ ਭਲਮਾਨਸੀ ਵਰਤਦੇ ਆ ਨਾ, ਉਹ ਵੀ ਕੇਵਲ ਸਾਡੇ ਪੈਰਾਂ 'ਚ ਬੇੜੀਆਂ ਬਣਦੀ ਆ। ਇਹਨੂੰ ਦਿੱਤਾ ਨਾ ਇੱਕ ਅੱਧੇ ਨੂੰ ਜਵਾਬ, ਤੇ ਮੁੜ ਕੇ ਕਦੀ ਇਹਨਾਂ ਗੱਲ ਨਹੀਂ ਕਰਨੀ ਹੈਗੀ।
ਉਹ ਪੁੱਤ, ਫੇਰ ਆਪ ਹੀ ਸੋਚੀਦਾ, ਸਿਆਣੇ ਬਿਆਣੇ ਹੈਗੇ ਆ, ਕੀ ਇਹੋ ਜਿਹਿਆਂ ਦੇ ਮੂੰਹ ਲੱਗਣਾ ਆ, ਕੀ ਕੋਈ ਕਹਿਣਾ ਕਿਸੇ ਨੂੰ।
ਉਹ ਚਾਚਾ ਜੀ, ਅਸੀਂ ਤੇ ਇਹ ਚੀਜ਼ਾਂ ਤੇ ਕਰਨੇ ਆ ਸ਼ਰਮ, ਪਰ ਲੋਕ ਉਹਦਾ ਨਜਾਇਜ਼ ਫਾਇਦਾ ਉਠਾਉਂਦੇ ਆ। ਜਿਹੜਾ ਬੰਦਾ ਦਿੰਦਾ ਵਾ ਨਾ ਜਵਾਬ, ਉਹਨੂੰ ਕੋਈ ਛੇੜਦਾ ਵੀ ਨਹੀਂ ਆ। ਤੇ ਜਿਹੜਾ ਕੋਈ ਤੁਹਾਡੇ ਮੇਰੇ ਵਰਗਾ ਸਗੋਂ ਸਮਾਜ 'ਚ ਕਹਿੰਦਾ ਨਾ ਵੀ ਆਪਾਂ ਯਾਰ ਚੁੱਪ ਹੀ ਰਹੀਏ, ਭਾਵੇਂ ਸਹੀ ਵੀ ਹੋਈਏ, ਉਹਨੂੰ ਲੋਕ ਹੋਰ ਦਬਾਉਂਦੇ ਆ।
ਚੱਲ ਜੋ ਵੀ ਆ ਕਰਦੇ ਰਹਿਣ ਦੇ, ਸਾਨੂੰ ਪਤਾ ਸਾਡਾ ਧੀ ਪੁੱਤ ਸਹੀ ਆ ਨਾ।
ਹਾਂ।
ਅਸੀਂ ਲੋਕਾਂ ਤੋਂ ਕੀ ਲੈਣਾ।
ਤੇ ਤੁਸੀਂ ਬਿਲਕੁਲ ਵੀ ਕਿਸੇ ਪ੍ਰਕਾਰ ਦੀ ਇਦਾਂ ਦੀ ਇਹਨਾਂ ਦੀ ਟੈਨਸ਼ਨ ਨਹੀਂ ਲੈਣੀ ਹੈਗੀ।
ਨਾ ਨਾ, ਤੇਰੇ ਹੁੰਦਿਆਂ ਪੁੱਤ ਟੈਨਸ਼ਨ ਲੈਣ ਦੀ ਮੈਨੂੰ ਕੀ ਲੋੜ ਆ।
ਕਿੱਧਰੋਂ ਆਉਂਦੇ ਹੋ?
ਮੈਂ ਇੱਧਰੋਂ ਮਾੜਾ ਜਿਹਾ ਫੇਰਾ ਮਾਰ ਕੇ ਆਇਆ, ਕੰਮ ਗਿਆ ਥੋੜਾ ਮੁੰਡੇ ਕੇ ਵੱਲ।
ਠੀਕ ਆ।
ਤੇ ਉਹ ਫਿਰ ਕੀਤਾ ਨਹੀਂ ਹਿਸਾਬ ਤਾਂ ਮੈਂ ਕਹਿਣ ਡਿਆ ਕਰ ਲਾ ਪਤਾ, ਫਿਰ ਗਾਂਹ ਚੱਲੀਏ ਕਿਸੇ ਦਿਨ ਵੇਖ ਆਈਏ।
ਉਹ ਚਾਚਾ ਜੀ, ਮੇਰਾ ਟਾਈਮ ਹੀ ਨਹੀਂ ਜੇ ਲੱਗਾ ਹੈਗਾ ਸਗੋਂ ਮੈਨੂੰ, ਮੈਂ ਨਾ ਅੱਜ ਹੀ ਸ਼ਾਮ ਨੂੰ ਕਰਦਾ ਫੋਨ ਤੇ ਨਾਲ ਗੱਲ। ਹੋਰ ਹੋਰ ਹੀ ਤੁਹਾਨੂੰ ਪਤਾ ਉਲਝਣਾਂ ਪੈ ਜਾਂਦੀਆਂ ਨੇ ਕੋਈ ਨਾ ਕੋਈ।
ਘਰ ਵਿਹਲੇ ਆ, ਹੁਣ ਕੀ ਕਰਨਾ ਆ, ਦਿਨ ਟਾਈਮ ਨਹੀਂ ਪਾਸ ਹੁੰਦਾ ਇਸ ਤਰ੍ਹਾਂ ਤੇ।
ਚਲੋ ਇਹ ਵੀ ਠੀਕ ਆ, ਕੋਈ ਨਹੀਂ ਮੈਂ ਕਰਦਾ ਵਾਂ।
ਆਹੋ।
ਤੇ ਓਦਾਂ ਤੁਸੀਂ ਵੀ ਆਪਣੇ ਬੇਸ ਤੇ ਥੋੜਾ ਬਾਹਰ ਅੰਦਰੋਂ ਕਰੋ ਨਾ ਪਤਾ।
ਉਸ ਤਰ੍ਹਾਂ ਮੈਂ ਇੱਕ ਵੇਖ ਕੇ ਆਇਆ ਹਾਂ ਮੈਂ ਵੀ।
ਹਾਂਜੀ।
ਤੇ ਪਰ ਮੇਰੇ ਮਨ ਜੇ ਨੂੰ ਨਹੀਂ ਲੱਗੀ ਗੱਡੀ।
ਕਿਉਂ, ਕੀ ਗੱਲ ਸੀ? ਮਾਡਲ ਜ਼ਿਆਦਾ ਪੁਰਾਣਾ ਸੀ?
ਮਾਡਲ ਵੀ ਪੁਰਾਣਾ ਸੀ, ਵੈਸੇ ਵੀ ਗੱਡੀ ਪੈਸੇ ਮੰਗਦੀ ਸੀ।
ਆਪਾਂ ਚਾਚਾ ਜੀ ਪਤਾ ਕੀ ਕਰਨਾ?
ਉਹ ਜਿੰਨੇ ਡਏ ਸੀ ਤੇ ਓਨੇ ਦੀ ਗੱਡੀ ਹੈ ਨਹੀਂ ਉਹ।
ਬਸ ਇਹੀ ਗੱਲ, ਆਪਾਂ ਵੇਖਣਾ ਵਾ ਵੀ ਜਿਹੜੀ ਚੀਜ਼ਾਂ ਨੂੰ ਸਾਫ਼ ਮਿਲੇ। ਹੁਣ ਲੈਣ ਲੱਗਿਆ ਕੋਈ 10-15 ਹਜ਼ਾਰ ਵਾਧਾ ਘਾਟਾ ਨਹੀਂ ਵੇਖਣਾ, ਇਹ ਰੋਜ਼ ਨਹੀਂ ਚੀਜ਼ਾਂ ਬਣਦੀਆਂ। ਤੇ ਕੋਈ ਗੱਲ ਨਹੀਂ, ਇਦਾਂ ਕਰਦੇ ਮੈਂ ਸ਼ਾਮ ਨੂੰ ਕਰਦਾ ਅੱਜ ਕਨੈਕਟ, ਫਿਰ ਚੱਲਦੇ ਆਂ।
ਚੱਲ ਠੀਕ ਆ, ਫਿਰ ਵੇਖ ਲਿਆ ਤੂੰ ਤੇ ਆਉਣਾ ਮੈਂ ਵੀ ਘੜੀ ਕੁ ਨੂੰ।
ਠੀਕ ਆ।
ਏਦਾਂ ਕਰਨੀ ਆ, ਉੱਥੇ ਨਾ ਮਿੱਟੀ ਬੜੀ ਆ, ਇੱਕ ਬਾਲਟੀ ਨਾਲ ਨਾ ਸਾਰੀ ਮਿੱਟੀ ਨਿਕਲ ਹੀ ਜਾਣੀ ਆ, ਕਿੱਥੇ ਪੋਚਾ ਲਾਉਂਦਾ ਰਹਾਂਗੀ ਅੱਗੇ ਅੱਗੇ।
ਗੁਰਲੀਨ, ਆ ਕੀ ਕਰਨ ਡਈ ਤੂੰ? ਰੱਖ ਬਾਲਟੀ ਇੱਥੇ।
ਮੰਮੀ, ਮੈਂ ਕਹਿਣ ਡਈ ਵੀ ਉੱਥੋਂ ਅੱਗੇ ਬੂਹੇ ਤੇ ਧੋ ਛੱਡਣੀ ਆ, ਰੇਤ ਬੜੀ ਸੀ।
ਉਹ ਤੂੰ ਪਹਿਲੀਆਂ ਗੱਲਾਂ ਨਾ ਕਰ, ਰੇਤ ਆ ਤੇ ਕੋਈ ਗੱਲ ਨਹੀਂ, ਮੈਂ ਕਰ ਲੂੰ ਕੰਮ ਆਪੇ। ਜਦੋਂ ਤੈਨੂੰ ਮੈਂ ਪਹਿਲਾਂ ਕਿਹਾ ਕਿ ਤੂੰ ਭਾਰਾ ਹੌਲਾ ਕੰਮ ਨਹੀਂ ਕਰਨਾ ਕੋਈ, ਤੇ ਤੂੰ ਕਿਉਂ ਫਿਰ ਬਾਰ-ਬਾਰ ਕਰਦੀ ਆ?
ਮੈਂ ਕਹਿਣ ਡਈ ਮੰਮੀ, ਤੁਸੀਂ ਕਿੱਥੇ ਕਰਦੇ ਰਹੋਗੇ, ਤੇ ਮੈਂ ਥੋੜੀ ਜਿਹੀ ਤੇ ਬਾਲਟੀ ਭਰ ਕੇ ਲਿਆਂਦੀ ਆ।
ਨਹੀਂ ਨਾ, ਨਹੀਂ ਕਰਨਾ ਤੇ ਮੈਂ ਆਪੇ ਕਰ ਲੂੰਗੀ। ਤੂੰ ਆਪਣੀ ਸਿਹਤ ਦਾ ਧਿਆਨ ਰੱਖ, ਖਾਣ ਪੀਣ ਵੱਲ ਧਿਆਨ ਰੱਖ। ਤੇ ਫਰੂਟ ਫਰਾਟ ਖਾਧਾ ਸਵੇਰ ਦਾ ਕੋਈ?
ਨਹੀਂ ਮੰਮੀ, ਫਰੂਟ ਤੇ ਨਹੀਂ ਮੈਂ ਖਾਧਾ ਹੈਗਾ।
ਹਾਂ, ਤੇ ਜਿਹੜਾ ਕੰਮ ਕਰਨ ਵਾਲਾ ਉਹ ਤੂੰ ਕਰਦੀ ਨੀ ਗੀ। ਤੂੰ ਨਾ ਆਪਣੀ ਸਿਹਤ ਦਾ ਧਿਆਨ ਰੱਖਿਆ ਕਰ, ਫਲ ਫਰੂਟ ਟਾਈਮ ਨਾਲ ਖਾਇਆ ਕਰ, ਦਵਾਈ ਖਾਇਆ ਕਰ।
ਸਿਹਤ ਨਾਲੋਂ ਹੋਰ ਕੀ ਚੰਗਾ? ਕੰਮ ਦੀ ਕਿਹੜੀ ਗੱਲ ਵਾ, ਕੰਮ ਮੈਂ ਕਰ ਲੂੰਗੀ, ਜੇ ਨਾ ਵੀ ਹੋਊ ਤਾਂ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਮੰਮੀ, ਖਾ ਲਿਆ ਕਰੂੰ। ਫਰੂਟ ਨੂੰ ਵੀ ਮੇਰਾ ਜ਼ਿਆਦਾ ਨਹੀਂ ਜੀ ਕਰਦਾ ਹੈਗਾ।
ਨਹੀਂ, ਉਹ ਦੂਜਾ ਵੰਡ ਵਰਤ ਕੇ ਖਾ ਲਿਆ ਕਰਨਾ, ਕਦੀ ਕੋਈ ਕਦੀ ਕੋਈ।
ਕੋਈ ਗੱਲ ਨਹੀਂ ਮੰਮੀ, ਏਦਾਂ ਹੀ ਕਰ ਲਾਂਗੀ।
ਹਾਂ, ਤੇ ਆਪਣੀ ਸਿਹਤ ਨਾਲ ਤੇ ਤੂੰ ਮੇਰਾ ਕਹਿਣਾ ਮੰਨਿਆ ਕਰ, ਮਰਜ਼ੀ ਆਪਣੀ ਨਾ ਕਰਿਆ ਕਰ। ਤੇ ਤੂੰ ਅੱਜ ਤੋਂ ਗਾਂਹ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ।
ਮੰਮੀ, ਮੈਨੂੰ ਪਤਾ ਨਹੀਂ ਸੀ ਵੀ ਇਹ ਕੰਮ ਨਹੀਂ ਕਰਨਾ, ਤੇ ਕੋਈ ਗੱਲ ਨਹੀਂ, ਮੈਂ ਨਹੀਂ ਕਰਦੀ ਹੈਗੀ।
ਹਾਂ, ਜਿਹੜੀ ਗੱਲ ਦਾ ਨਹੀਂ ਨਾ ਪਤਾ ਲੱਗਦਾ, ਉਹ ਤੂੰ ਮੈਨੂੰ ਪੁੱਛ ਲਿਆ ਕਰ ਲੈ। ਤੇਰੇ ਭਲੇ ਵਾਸਤੇ ਡਈ ਆ ਮੈਂ ਵੀ ਕਰਨ।
ਕੋਈ ਗੱਲ ਨਹੀਂ ਮੰਮੀ, ਮੈਂ ਨਾ ਤੁਹਾਨੂੰ ਪੁੱਛ ਲਿਆ ਕਰਾਂਗੀ।
ਹਾਂ, ਠੀਕ ਆ। ਤੇ ਤੂੰ ਛੱਡ ਬਾਲਟੀ ਇੱਥੇ ਹੀ, ਉਹ ਮੈਂ ਆਪੇ ਕਰ ਲਊਂਗੀ। ਤੇ ਚੱਲ ਜਾ ਕੇ ਤੇ ਰੈਸਟ ਕਰ।
ਨਵ ਬੜੀ ਸੈਡ ਬੈਠੀ। ਕੀ ਗੱਲ ਦੀਦੀ, ਬੜੇ ਸੈਡ ਜੇ ਬੈਠੇ ਜੇ?
ਸਮਨ, ਸੈਡ ਕੀ ਬਹਿਣਾ ਵਾ, ਮੈਨੂੰ ਤਾਂ ਬੜੀ ਟੈਨਸ਼ਨ ਹੋਣ ਡਈ ਹੈ ਟੈਸਟ ਦੀ। ਪਤਾ ਨਹੀਂ ਕੀ ਬਣੂਗਾ, ਮੈਨੂੰ ਤੇ ਕੁਝ ਸਮਝ ਹੀ ਨਹੀਂ ਲੱਗਣ ਡਈ। ਜਿਉਂ-ਜਿਉਂ ਦਿਨ ਨੇੜੇ ਆਈ ਜਾਂਦੇ ਨਾ, ਤਿਉਂ-ਤਿਉਂ ਮੇਰਾ ਮਨ ਡੋਲਣ ਡਿਆ ਵਾ।
ਤੁਸੀਂ ਆਪਣੀ ਤਿਆਰੀ ਤੇ ਕਰਨ ਡੇ ਹੋ ਨਾ?
ਉਹ ਤੇ ਮੈਂ ਡਈ ਆ ਕਰਨ।
ਤੇ ਫੇਰ ਕਾਹਦਾ ਡਰ ਆ?
ਪਰ ਫਿਰ ਵੀ ਹੁੰਦਾ ਤੇ ਸਹੀ ਆ ਨਾ, ਜੇ ਕਿਤੇ ਮਾੜੀ ਮੋਟੀ ਵੀ ਉਨੀ ਇੱਕੀ ਹੋ ਗਈ ਨਾ, ਤੇ ਸਾਰਿਆਂ ਨੇ ਮੈਨੂੰ ਗੱਲਾਂ ਕਰ ਕਰ ਹੀ ਨਹੀਂ ਛੱਡਣਾ ਕਿ ਉਦਾਂ ਤੇ ਬੜੀਆਂ ਗੱਲਾਂ ਕਰਦੀ ਸੀ ਕਿ ਮੈਂ ਆਹ ਕਰਨਾ ਵਾ, ਮੈਂ ਉਹ ਕਰਨਾ ਵਾ, ਤੇ ਹੁਣ ਇੱਕ ਟੈਸਟ ਨਹੀਂ ਪਾਸ ਹੋਇਆ ਇਹ ਤੋਂ।
ਕੋਈ ਗੱਲ ਨਹੀਂ, ਜੇ ਤੁਹਾਨੂੰ ਆਪਣੇ ਤੇ ਵਿਸ਼ਵਾਸ ਹੈਗਾ ਤੇ ਤੁਸੀਂ ਆਪਣੀ ਤਿਆਰੀ ਕਰਨ ਡੇ ਹੋ ਨਾ, ਤੇ ਫਿਰ ਤੁਸੀਂ ਟੈਸਟ ਪਾਸ ਜ਼ਰੂਰ ਕਰੋਗੇ। ਮੈਨੂੰ ਤੁਹਾਡੇ ਤੇ ਪੂਰਾ ਯਕੀਨ ਆ। ਤੇ ਰਹੀ ਗੱਲ ਲੋਕਾਂ ਦੀ, ਉਹਨਾਂ ਦੀ ਛੱਡੋ ਤੁਸੀਂ। ਤੇ ਮੈਨੂੰ ਪਤਾ ਤੁਸੀਂ ਕਿੰਨਾ ਅੱਧੀ ਰਾਤ ਤੱਕ ਪੜ੍ਹਦੇ ਰਹਿੰਦੇ ਜੇ।
ਆਪਣੇ ਵੱਲੋਂ ਤਾਂ ਮੈਂ ਡਈ ਆ ਪੂਰੀ ਮਿਹਨਤ ਕਰਨ। ਤੇ ਹੁਣ ਮੈਂ ਫੋਨ ਤੇ ਵੀ ਡਈ ਹਾਂ ਗੂਗਲ ਤੇ ਸਰਚ ਕਰਨ ਕਿ ਕੋਈ ਹੋਰ ਐਕਸਟਰਾ ਜਿਹੜੀ ਹੈ ਨਾ ਨੌਲੇਜ, ਕਈ ਵਾਰੀ ਕੋਈ ਪਤਾ ਨਹੀਂ ਹੁੰਦਾ ਹੈ ਨਾ।
ਜਨਰਲ ਨੌਲੇਜ।
ਹਾਂ, ਤੇ ਉਹ ਮੈਂ ਡਈ ਆ ਵੇਖਣ ਵੀ ਚਲੋ ਹੋਰ ਕੁਛ ਐਕਸਟਰਾ ਵੀ ਕਰ ਲੈਂਦੀ ਆ।
ਤੇ ਤੁਸੀਂ ਏਦਾਂ ਵੀ ਕਰਨਾ ਸੀ ਨਾ ਕਿ ਜਿਹੜੇ ਕੋਈ ਪੁਰਾਣਾ ਤੁਹਾਨੂੰ ਪੇਪਰ ਨਹੀਂ ਮਿਲਦਾ, ਜਿਹੜਾ ਇਹ ਪਹਿਲਾਂ ਟੈਸਟ ਹੋਇਆ ਹੋਵੇ, ਉਹਦੇ ਤੇ ਕਿਹੜੇ ਕੁਐਸਚਨ ਆਏ ਸੀਗੇ?
ਉਹ ਵੀ ਮੈਂ ਸਾਰੇ ਚੈੱਕ ਕੀਤੇ, ਜਿਹੜੇ ਬਾਰ-ਬਾਰ ਰਿਪੀਟ ਹੋਏ ਆ ਨਾ, ਮੈਂ ਉਹ ਵੀ ਇੱਕ ਵਾਰੀ ਪੂਰੇ ਡਈ ਆ ਕਰਨ।
ਤੇ ਉਹ ਫਿਰ ਚੰਗੀ ਤਰ੍ਹਾਂ ਪੜ੍ਹ ਲਿਓ, ਬਾਅਦ ਤੁਹਾਨੂੰ ਯਾਦ ਨਾ ਭੁੱਲ
ਇਹ ਵਾ ਕਿ ਉਹਦੇ ਨਾਲ ਨਾਲ ਸਾਨੂੰ ਹੋਰ ਐਕਸਟਰਾ ਵੀ ਪਤਾ ਹੋਣਾ ਚਾਹੀਦਾ, ਕੀ ਪਤਾ ਉਹ ਚੀਜ਼ ਆਉਣੀ ਵੀ ਆ ਕਿ ਨਹੀਂ ਆਉਣੀ।
ਪਰ ਇੱਕ ਗੱਲ ਹੈਗੀ ਦੀਦੀ, ਜਿੱਦਾਂ ਅਸੀਂ ਪੜ੍ਹ ਲੈਂਦੇ ਨਾ ਕੋਈ ਵੀ, ਤੇ ਉਹ ਤੋਂ ਇਲਾਵਾ ਅਸੀਂ ਆਪਣੇ ਦਿਮਾਗ ਨਾਲ ਲਿਖੀਏ ਨਾ ਕਿ ਇਹ ਚੀਜ਼ ਦਾ ਕੀ ਅਰਥ ਬਣਦਾ, ਉਹਦੇ ਸਾਨੂੰ ਜ਼ਿਆਦਾ ਨੰਬਰ ਮਿਲਦੇ ਜੇ। ਜੇ ਅਸੀਂ ਇਹੋ ਹੀ ਚੀਜ਼ ਚੁੱਕ ਕੇ ਉੱਥੇ ਲਿਖ ਦਾਂਗੇ ਨਾ, ਤੇ ਉਹ ਨੀਚੇ
ਆਹੋ, ਨਹੀਂ, ਇੰਨਾ ਤੈਨੂੰ ਪਤਾ, ਇੰਨਾ ਥੋੜੀ ਸਾਰਾ ਰੱਟਾ ਵੱਜਣਾ ਵਾ, ਇਹ ਤੇ ਸਿਰਫ ਇੱਕ ਸਮਝਣ ਦੀ ਗੱਲ ਆ, ਸਮਝ ਕੇ ਤੇ ਬਾਕੀ ਆਪਾਂ ਆਪਣੇ ਹਿਸਾਬ ਨਾਲ ਲਿਖਣਾ ਵਾ।
ਸਮਝ ਕੇ ਆਪਣੇ ਹਿਸਾਬ ਨਾਲ ਲਿਖਣਾ।
ਆਪਣੇ ਵੱਲੋਂ ਤੇ ਮੈਂ ਪੂਰੀ
ਤੇ ਫਿਰ ਤੁਸੀਂ ਜ਼ਰੂਰ ਟੈਸਟ ਪਾਸ ਕਰੋਗੇ।
ਮੈਂ ਤਾਂ ਵਾਹਿਗੁਰੂ ਅਗਾੜੀ ਇਹੀ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਸਭ ਵਧੀਆ ਵਧੀਆ ਹੀ ਹੋਵੇ, ਕਿਉਂਕਿ ਡੈਡੀ ਕਿੰਨੇ ਪੈਸੇ ਲਾਉਂਦੇ ਨੇ ਸਾਡੇ ਤੇ।
ਜੇ ਤੁਸੀਂ ਏਦਾਂ ਟੈਨਸ਼ਨ ਲਓਗੇ ਨਾ, ਫਿਰ ਨਹੀਂ ਤੁਸੀਂ ਪਾਸ ਹੁੰਦੇ। ਆਪਣਾ ਸਾਰਾ ਕੋਈ ਟੈਨਸ਼ਨ ਟੁਨਸ਼ਨ ਨੂੰ ਦੂਰ ਕਰੋ ਤੇ ਫਰੈਸ਼ ਮਾਈਂਡ ਹੋ ਕੇ ਰਹੋ, ਫਿਰ ਤੁਸੀਂ ਪਾਸ ਕਰਨਾ। ਇਹ ਸੋਚੋ ਕਿ ਜੇ ਮੈਂ ਪਾਸ ਹੋ ਗਈ ਤਾਂ ਵੀ ਠੀਕ ਹੈ, ਜੇ ਨਾ ਹੋ ਗਈ ਤਾਂ ਵੀ ਠੀਕ ਆ, ਮੌਕੇ ਬਾਰ-ਬਾਰ ਮਿਲਦੇ ਰਹਿੰਦੇ ਨੇ, ਠੀਕ ਹੈ ਨਾ?
ਤੇ ਇੱਕ ਵਾਰੀ ਤੇ ਹਰ ਕੋਈ, ਕਈ ਵਾਰੀ ਇਹ ਵੇਖੋ ਨਾ ਕਿ ਜਿੰਨੇ ਸਾਇੰਟਿਸਟ ਹੋਏ, ਉਹ ਇੱਕੋ ਵਾਰੀ ਤੇ ਪਾਸ ਨਹੀਂ ਹੋਏ, ਕਿੰਨੀ ਵਾਰੀ ਉਹਨਾਂ ਮਿਹਨਤ ਕੀਤੀ ਆ।
ਹਾਂ, ਇਹ ਤੇ
ਫੇਰ ਹੀ ਉਹ ਹੋਏ ਆ, ਹਨਾ। ਤੇ ਤੁਸੀਂ ਜੇ ਏਦਾਂ ਆਪਣੇ ਮਨ ਤੇ ਬੋਝ ਪਾ ਕੇ ਰੱਖੋਗੇ ਨਾ, ਫੇਰ ਨਹੀਂ ਕੁਛ ਹੁੰਦਾ। ਜੇ ਸਾਡੇ ਮਨ ਤੇ ਬੋਝ ਹੋਵੇ ਨਾ, ਤੇ ਫਿਰ ਸਾਨੂੰ ਪੇਪਰ ਸਮੇਂ ਕੁਝ ਸੁੱਝਦਾ ਵੀ ਨਹੀਂ ਆ, ਐਵੇਂ ਗਲਤ ਗੁਲਤ ਟਿੱਕਾਂ ਟੁੱਕਾਂ ਲਾ ਕੇ ਆ ਜਾਓਗੇ। ਇਸ ਲਈ ਨਾ ਤੁਸੀਂ ਸੋਚੋ, ਕੁਛ ਨਹੀਂ ਹੁੰਦਾ, ਜੋ ਹੋਣਾ ਵਾ ਨਾ ਠੀਕ ਹੀ ਹੋਊਗਾ।
ਵਾਹਿਗੁਰੂ ਦੇ ਭਰੋਸੇ ਛੱਡ ਦਿੰਦੇ ਆ, ਜੋ ਵੀ ਹੋਊਗਾ ਨਾ ਵਧੀਆ ਹੀ ਹੋਊਗਾ।
ਤੇ ਹੁਣ ਤੁਸੀਂ ਅੱਗੇ ਤੋਂ ਟੈਨਸ਼ਨ ਨਹੀਂ ਲੈਣੀ ਤੇ ਚੁੱਪ ਕਰਕੇ ਇਹ ਸੋਚਣਾ ਵਾ ਕਿ ਕੁਛ ਨਹੀਂ ਹੁੰਦਾ, ਪੜ੍ਹ ਲਓ ਤੇ ਇੱਧਰ ਉੱਧਰ ਦੀਆਂ ਗੱਲਾਂ ਨਾ ਆਪਣੇ ਦਿਮਾਗ ਚੋਂ ਕੱਢ ਦਿਓ। ਇਹ ਨਾ ਸੋਚੋ ਕਿ ਜੇ ਇੰਜ ਹੋ ਗਿਆ ਤੇ ਕੀ ਹੋਊ, ਜੇ ਉਂਝ ਹੋ ਗਿਆ ਤੇ ਕੀ ਹੋਊ, ਕੁਛ ਨਹੀਂ ਹੁੰਦਾ।
ਮੰਨੇ ਠੀਕ ਠਾਕ ਆ? ਹਾਂ, ਤੂੰ ਸੁਣਾ? ਵਧੀਆ। ਹਾਂ ਹਾਂ। ਯਾਰ, ਕਿੱਦਾਂ ਦੀ ਗੱਲ ਕਰਨ ਡਿਆ ਵਾਂ ਯਾਰ? ਸਾਡੀ ਧੀ ਆ, ਚਾਹੇ ਰਿਸ਼ਤਾ ਛੁੱਟ ਗਿਆ ਕਿਸੇ ਕਾਰਨ ਕਰਕੇ, ਚਾਹੇ ਜੋ ਵੀ ਹੋਇਆ, ਸਾਨੂੰ ਕੀ ਜ਼ਰੂਰਤ ਆ ਕਿਸੇ ਨੂੰ ਸਫਾਈ ਦੇਣ ਦੀ ਵੀ ਕੀ ਆ ਤੇ ਕੀ ਨਹੀਂ ਆ? ਯਾਰ, ਤੂੰ ਨਾ ਵੱਧ ਨਾ ਗੱਲ ਕਰ, ਤੇਰੇ ਤੋਂ ਨਹੀਂ ਮੈਨੂੰ ਉਮੀਦ ਵੀ ਤੂੰ ਇਦਾਂ ਦੀ ਗੱਲ ਕਰੇਂਗਾ। ਲੋਕਾਂ ਨੇ ਤੇ ਬਿਨ ਮਤਲਬੇ ਸਵਾਦ ਲੈਣੇ ਹੁੰਦੇ ਗੱਲਾਂ ਦੇ, ਪਰ ਜਿਹੜੇ ਆਪਣੇ ਬੰਦੇ ਉਹ ਵੀ ਇਹੋ ਜਿਹੀਆਂ ਗੱਲਾਂ ਕਰ ਸਕਦੇ ਆ। ਨਹੀਂ, ਗੁੱਸੇ ਵਾਲੀ ਗੱਲ ਨਹੀਂ ਯਾਰ, ਕੋਈ ਸੋਚ ਸਮਝ ਕੇ ਗੱਲ ਕਰਿਆ ਕਰੋ। ਨਹੀਂ, ਮੈਂ ਨਹੀਂ ਸੁਣਨੀ ਯਾਰ।
ਗੁਰੂਆ, ਉਹਨਾਂ ਹੀ ਦਾ ਰਿਸ਼ਤਾ ਟੁੱਟ ਗਿਆ, ਟੁੱਟ ਗਿਆ।
ਨਹੀਂ ਯਾਰ, ਉਹਦੇ ਤਾਂ ਗੱਡੀ ਮੰਗਦੇ ਸੀ। ਕੀ ਗੱਲ ਬਣੀ, ਕੀ ਗੱਲ ਬਣੀ, ਨਹੀਂ ਬਣੀ।
ਗੱਡੀ ਮੰਗਦੇ, ਗੱਡੀ ਮੰਗਦੇ।
ਆਹੋ, ਆਹੋ।
ਗੱਲਾਂ ਤੇ ਬੜੀਆਂ ਕਰਦੇ ਸੀ, ਉਦਾਂ ਤੇ ਉਦਾਂ।
ਫਿਰ ਦੇ ਦਿੰਦੇ ਜਾਂ ਫਿਰ ਗੱਡੀ, ਜਾਂ ਫਿਰ ਗੱਡੀ।
ਓਏ ਸਾਨੂੰ ਵੀ ਲੱਗੇ, ਆਪਾਂ ਨਜ਼ਾਰੇ ਲਈਏ, ਨਜ਼ਾਰੇ ਲਈਏ।
ਇਹ ਕਿੱਥੋਂ ਚੁੱਪ ਕਰਕੇ ਬੈਠੇ ਆ? ਡੈਡੀ, ਡੈਡੀ।
ਹਾਂ ਪੁੱਤ।
ਮੈਂ ਕਦੋਂ ਵੇਖਣ ਡਈ ਵੀ ਤੁਸੀਂ ਕਿੱਦਾਂ ਚੁੱਪ ਕਰਕੇ ਬੈਠੇ। ਚਾਹ ਚਾਹ ਕਰਨ ਡੇ ਸੀ, ਚਾਹ ਬਣਾ ਕੇ ਰੱਖੀ ਸੀ ਤੇ ਉੱਥੇ ਪਈ ਠੰਡੀ ਹੋ ਗਈ, ਫਿਰ ਤੁਸੀਂ ਪੀਤੀ ਵੀ ਨਹੀਂ।
ਪੁੱਤ, ਦਿਲ ਹੀ ਨਹੀਂ ਕੀਤਾ ਪੀਣ ਨੂੰ।
ਕਿਉਂ, ਕੀ ਗੱਲ ਹੋ ਗਈ ਆ?
ਬਸ ਗੱਲ ਪੁੱਤ ਤੁਹਾਨੂੰ ਕੀ ਦੱਸਾਂ ਹੁਣ, ਬਾਹਰ ਨਿਕਲਣਾ ਮੇਰਾ ਨਾ ਮੁਹਾਲ ਹੋ ਗਿਆ।
ਕਿਉਂ ਡੈਡੀ, ਕੀ ਗੱਲ ਹੋ ਗਈ?
ਉਹ ਪੁੱਤ, ਕੋਈ ਗੱਲ ਨਹੀਂ ਆ, ਤੁਸੀਂ ਆਪਣਾ ਕੰਮ ਕਰੋ ਮੇਰੀਆਂ ਧੀਆਂ। ਕੀ ਕਰਨ ਡਈ ਆ ਨਵ?
ਉੱਥੇ ਪੜ੍ਹਨ ਡਈ ਸੀ।
ਚੱਲ ਮੇਰਾ ਪੁੱਤ, ਤੂੰ ਵੀ ਕੰਮ ਕਰ ਵੇਖ ਲੈ ਆਪਣਾ ਕੋਈ।
ਜੇ ਚਾਹ ਪੀਣੀ ਤੇ ਬਣਾ ਦਾਂ ਫੇਰ?
ਨਹੀਂ ਪੁੱਤ, ਚਾਹ ਨਹੀਂ ਪੀਣੀ ਮੈਂ।
ਪਤਾ ਨਹੀਂ ਕਿਉਂ ਤੁਸੀਂ ਸਾਈਡ 'ਤੇ ਬੈਠੇ ਜੇ।
ਦੁਨੀਆ ਪਤਾ ਨਹੀਂ ਕਿੱਦਾਂ ਦੀ ਆ, ਤਮਾਸ਼ਾ ਵੇਖ ਕੇ ਬੜੇ ਖੁਸ਼ ਰਹਿੰਦੇ ਆ। ਇਹਨਾਂ ਨੂੰ ਹੁਣ ਮੈਂ ਕੀ ਦੱਸਾਂ ਕਿ ਮੈਂ ਕਿਹੜੀ ਗੱਲ ਤੋਂ ਟੈਨਸ਼ਨ 'ਚ ਆ।
ਲਵ, ਕੀ ਗੱਲ ਹੋਈ? ਕਿਹਦਾ ਫੋਨ ਆਉਂਦਿਆ, ਇੰਨੀ ਉੱਚੀ ਉੱਚੀ ਬੋਲਣ ਡੇ ਹੋ?
ਉਹ ਯਾਰ, ਫੋਨ ਕੀ ਆਉਣਾ ਵਾ, ਪਰਲੇ ਮਹੱਲੇ ਇੱਕ ਮੁੰਡਾ ਡਿਆ ਫੋਨ ਕਰਨ। ਆਂਦਾ ਯਾਰ ਉਹ ਨਵ ਦਾ ਰਿਸ਼ਤਾ ਕਹਿਣ ਡੇ ਟੁੱਟ ਗਿਆ ਵਾ, ਤੇ ਕੀ ਗੱਲ ਹੋਈ ਆ, ਕਿਉਂ ਟੁੱਟਿਆ ਵਾ? ਬੰਦਾ ਪੁੱਛੇ ਵੀ ਤੈਨੂੰ ਸਾਨੂੰ ਜਵਾਬਦਾਰੀ ਦੇਣ ਦੀ ਕੀ ਜ਼ਰੂਰਤ ਆ? ਮੈਨੂੰ ਤਾਂ ਸੁਣ ਕੇ ਸੱਤੀ ਕੱਪੜੀ ਅੱਗ ਲੱਗ ਗਈ ਆ।
ਨਹੀਂ, ਉਹਨੂੰ ਪੁੱਛਣ ਵਾਲਾ ਹੋਏ ਵੀ ਰਿਸ਼ਤਾ ਅਸੀਂ ਤਾਂ ਆਪ ਛੱਡਿਆ ਵਾ, ਤੁਹਾਨੂੰ ਲਿਖ ਕੇ ਦਈਏ? ਜਦੋਂ ਅਸੀਂ ਨਹੀਂ ਕਿਸੇ ਦੇ ਘਰ ਨੂੰ ਝਾਕਦੇ, ਸਾਡੇ ਘਰ ਨੂੰ ਕਿਉਂ ਲੋਕ ਝਾਕਦੇ ਨੇ?
ਯਾਰ ਇਹ ਤਾਂ ਮੈਨੂੰ ਨਹੀਂ ਸਮਝ ਆਉਂਦੀ ਕਿ ਲੋਕਾਂ ਕੋ ਆਪਣੇ ਭਾਵੇਂ ਘਰ ਦੇ ਮਸਲੇ ਸਾਂਭੇ ਨਾ ਜਾਣ, ਪਰ ਕਿਸੇ ਦੇ ਘਰ 'ਚ ਝਾਤੀ ਮਾਰਨੀ ਤੇ ਇੰਟਰਫੇਅਰ ਕਰਨਾ ਹੀ ਕਰਨਾ ਵਾ। ਮੈਂ ਤੇ ਇਹ ਹੈਰਾਨ ਆ ਵੀ ਲੋਕ ਇੰਨੇ ਵਿਹਲੇ ਕਿੱਦਾਂ ਵਾ ਵੀ ਕਿਸੇ ਦੀਆਂ ਗੱਲਾਂ 'ਚ ਧਿਆਨ ਦਿੰਦੇ ਆ।
ਚੱਲ ਤੁਸੀਂ ਨਾ ਐਵੇਂ ਟੈਨਸ਼ਨ ਨਾ ਲਓ, ਲੋਕਾਂ ਦੀ ਤਾਂ ਆਦਤ ਹੁੰਦੀ ਆ।
ਪਹਿਲਾਂ ਤਾਂ ਮੇਰਾ ਜੀ ਕਰਨ ਡਿਆ ਸੀ ਵੀ ਤੂੰ ਹੈ ਕਿੱਥੇ ਆ, ਤੇ ਮੈਂ ਇੱਥੇ ਆਣ ਕੇ ਪੁੱਛਾਂ। ਵੀ ਤੂੰ ਪੁੱਛਿਆ, ਫੋਨ ਕੀਤਾ ਵਾ, ਕੋਈ ਹੋਰ ਗੱਲ ਕਰ ਲਾ। ਤੂੰ ਦੱਸ ਇਹੋ ਹੀ ਪੁੱਛਣਾ ਮੈਨੂੰ?
ਲਵ, ਇੰਨੇ ਗਰਮ ਨਾ ਹੋ। ਜਦੋਂ ਰਿਸ਼ਤਾ ਟੁੱਟਾ ਨਾ, ਲੋਕਾਂ ਨੇ ਇਹ ਨਹੀਂ ਕਹਿਣਾ ਵੀ ਇਹਨਾਂ ਆਪ ਛੱਡਿਆ, ਲੋਕਾਂ ਨੇ ਕਹਿਣਾ ਵਾ ਉਹਨਾਂ ਛੱਡਿਆ ਵਾ। ਤੇ ਐਵੇਂ ਗੁੱਸੇ 'ਚ ਨਹੀਂ ਆਈਦਾ, ਲੋਕਾਂ ਦੀ ਕਿਹੜੀ ਕਹਿਣ ਦੀ ਗੱਲ ਆ।
ਯਾਰ ਵੇ ਇੱਕ ਗੱਲ ਸਿਆਣੇ ਦੀ ਬਿਲਕੁਲ ਸਹੀ ਆ, ਦਾਤਰੀ ਨੂੰ ਤੇ ਇੱਕ ਪਾਸੇ ਦੰਦੇ ਹੁੰਦੇ ਆ ਤੇ ਲੋਕਾਂ ਨੂੰ ਦੋ ਮੂੰਹੇ ਹੁੰਦੇ ਆ। ਇਹਨਾਂ ਦੇ ਕੋਈ ਪੈਰ ਨਹੀਂ, ਨਾ ਇਹਨਾਂ ਇੱਕ ਗੱਲ ਤੇ ਰਹਿਣਾ ਹੈਗਾ। ਉਹ ਕੱਲ ਚਾਚਾ ਜੀ ਨੂੰ ਉਹ ਮੋੜ ਤੇ ਚਾਰ ਪੰਜ ਛਲਾਰੂ ਜਿਹੇ ਨੀ ਖਲੋਤੇ ਹੁੰਦੇ ਵਿਹਲੇ ਜਿਹੜੇ ਆ, ਉਹ ਗੱਲਾਂ ਕਰਨ ਡੇ ਕਿੱਦਾਂ ਨੀ ਕਿੱਦਾਂ ਲਾ ਲਾ ਕੇ। ਤੇ ਹੁਣ ਜੇ ਗੁਰਲੀਨ ਕਿਸੇ ਨੇ ਮੈਨੂੰ ਗੱਲ ਕਰਤੀ ਨਾ ਜਾਂ ਮੈਂ ਸੁਣ ਲਈ, ਤੇ ਮੈਨੂੰ ਭਾਵੇਂ ਵੇਲਾ ਫੇਰ ਉਹਨੇ ਫੋਨ ਕਰਤਾ ਜੀ।
ਯਾਰ ਤੁਸੀਂ ਫੋਨ ਚੁੱਕੋ ਨਾ ਹਾਂ।
ਹੁਣ ਜੇ ਕਿਸੇ ਨੇ ਵੀ ਗੱਲ ਕੀਤੀ ਨਾ ਤੇ ਮੈਂ ਉਹਦਾ ਇੱਕ ਵਾਰੀ ਮੂੰਹ ਜ਼ਰੂਰ ਭੰਨਣਾ, ਭਾਵੇਂ ਮੈਨੂੰ ਥਾਣਾ ਵੇਖਣਾ ਪਏ। ਇੱਕ ਅੱਧੇ ਨੂੰ ਸਿੱਧਾ ਕਰਤਾ ਨਾ ਤਾਂ ਮੁੜ ਕੇ ਕੋਈ ਗਾਂਹ ਪੁੱਛੂਗਾ ਨਹੀਂ।
ਝਾੜੂ ਵੇਖ ਲੈ ਲਾ ਲਿਆ ਵਾ, ਤੇ ਤੂੰ ਦੱਸ ਇਹਨਾਂ ਨੂੰ ਵੀ ਪੁੱਟ ਛੱਡ। ਵੇਖ ਕਿੰਨੇ ਕਿੰਨੇ ਵੱਡੇ ਹੋ ਗਏ ਨੇ, ਨਾਲੋਂ ਨਾਲ ਸਗੋਂ ਬੰਦਾ ਪੁੱਟ ਛੱਡਦਾ ਵਾ ਛੋਟੇ ਛੋਟਿਆਂ ਨੂੰ, ਬੁਰਾ ਲੱਗਦਾ ਵਾ ਏਦਾਂ।
ਨਵ ਨੂੰ ਮੈਂ ਦੀਦੀ, ਹਾਏ ਰਸੋਈ 'ਚ ਵੀ ਨਹੀਂ ਹੈਗੇ, ਕਿੱਥੇ ਚਲ ਗਏ? ਬਾਹਰ ਵੇਖਾਂ। ਕੀ ਕਰਨ ਡੇ ਜੇ ਇੱਥੇ?
ਆ ਵੇ ਸਮਨ, ਤੂੰ ਝਾੜੂ ਲਾਉਂਦੀ ਆ ਤੇ ਇਹਨਾਂ ਨੂੰ ਪੁੱਟ ਛੱਡਿਆ ਕਰ ਹਾਂ। ਵੇਖ ਕਿੰਨੇ ਕਿੰਨੇ ਵੱਡੇ ਹੋਏ ਆ, ਝਾੜੂ ਤੂੰ ਮੈਨੂੰ ਲਾਉਣ ਨਹੀਂ ਦਿੰਦੀ।
ਚੱਲ ਕੋਈ ਨਹੀਂ, ਪੁੱਟ ਦਾਂਗੀ, ਹੁਣ ਸ਼ਾਮਾਂ ਨੂੰ ਪੁੱਟਾਂਗੀ।
ਮੈਂ ਆਪੇ ਸਾਰਾ ਕੰਮ ਕਰ ਲਾਂਗੀ ਦੀਦੀ। ਕੋਈ ਨਹੀਂ, ਹੁਣ ਮੈਂ ਕਰ ਹੀ ਦਿੱਤੇ ਆ ਸਫਾਈ ਸਾਰੀ।
ਜਿਹੜੇ ਥੋੜੇ ਜਿਹੇ
ਇੱਕ ਦੋ ਹੀ ਰਹਿ ਗਏ ਨੇ, ਮੈਂ ਕਰ ਦਿੰਨੀ ਆ ਹੁਣ।
ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣੋ, ਮੈਂ ਹੁਣੇ ਡੈਡੀ ਕੋਲ ਹੋ ਕੇ ਆਈ ਆ। ਉਹਨਾਂ ਨੂੰ ਨਾ ਮੈਂ ਚਾਹ ਬਣਾ ਕੇ ਪਹਿਲਾਂ ਦਿੱਤੀ ਸੀ ਤੇ ਕਹਿੰਦੇ ਚਾਹ ਪੀਣੀ, ਤੇ ਉੱਥੇ ਪਈ ਰਹੀ ਸੀ, ਪੀ ਕੇ ਵੀ ਨਹੀਂ ਗਏ। ਤੇ ਹੁਣ ਫੇਰ ਕਿਹਾ ਚਾਹ ਪੀਣੀ ਆ ਤੇ ਆਂਦੇ ਨਹੀਂ ਪੀਣੀ, ਤੇ ਪਤਾ ਨਹੀਂ ਸੈਡ ਜਿਹੇ ਹੋ ਕੇ ਮੂੰਹ ਲਮਕਾ ਕੇ ਤੇ ਬੈਠੇ ਆ।
ਸਮਨ, ਡੈਡੀ ਨਾ ਕੰਮ ਦੀ ਟੈਨਸ਼ਨ ਲੈਂਦੇ ਹੋਣੇ ਆ, ਤੇ ਪੁੱਛਣਾ ਤਾਂ ਸਹੀ ਉਹਨਾਂ ਨੂੰ ਵੀ ਕੀ ਗੱਲ ਹੋਈ ਹੈ, ਐਵੇਂ ਕਾਹਦੇ ਲਈ ਇੰਨੀ ਫਿਕਰ ਕਰਨ ਦੇ ਹੋ?
ਦੀਦੀ, ਮੈਂ ਪੁੱਛਿਆ ਸੀ ਪਹਿਲਾਂ ਤੇ ਦੱਸਣ ਲੱਗੇ ਸੀ, ਫਿਰ ਚੁੱਪ ਜਿਹੇ ਕਰ ਗਏ, ਉਹਨਾਂ ਮੈਨੂੰ ਦੱਸਿਆ ਹੀ ਕੁਛ ਨਹੀਂ।
ਕੀ ਗੱਲ ਹੋਈ ਹੋਊਗੀ ਸਮਨ?
ਪਤਾ ਨਹੀਂ, ਮੈਂ ਤੇ ਪੁੱਛਿਆ, ਮੈਨੂੰ ਨਹੀਂ ਦੱਸਿਆ, ਤੇ ਤੁਸੀਂ ਪੁੱਛ ਲਓ ਜਾ ਕੇ, ਸ਼ਾਇਦ ਤੁਹਾਨੂੰ ਦੱਸ ਦੇਣ।
ਚੱਲ ਕੋਈ ਗੱਲ ਨਹੀਂ, ਕਰਦੇ ਆ ਗੱਲ ਵੀ ਐਵੇਂ ਇੰਨੀ ਫਿਕਰ ਕਿਹੜੀ ਗੱਲੋਂ ਕਰਨ ਦੇ ਹੋ, ਵਾਧੇ ਘਾਟੇ ਹੁੰਦੇ ਹੀ ਰਹਿੰਦੇ ਨੇ।
ਇਹ ਥੋੜੀ ਆ ਵੀ ਹੁਣ ਉਹ ਗੱਲ ਦੀ ਟੈਨਸ਼ਨ ਹੀ ਲੈ ਲੈਣੀ ਆ ਅਸੀਂ। ਉਦਾਂ ਵੇਖ ਲਾ ਸਾਨੂੰ ਸਮਝਾਉਂਦੇ ਕਿ ਪੁੱਤ ਤੁਸੀਂ ਫਿਕਰ ਨਾ ਕਰਿਆ ਕਰੋ, ਤੇ ਫਿਰ ਹੁਣ ਆਪ ਹੀ ਡਏ ਨੇ ਫਿਕਰ ਕਰਨ ਇੰਨੀ। ਚਲ ਆ ਹਾਂ ਕਰਦੇ ਗੱਲ।
ਚਲੋ ਤੁਸੀਂ ਕਰੋ ਹਾਂ ਗੱਲ ਭਲਾ। ਚੁੱਪ ਕਰਕੇ ਬੈਠੇ, ਕੁਛ ਨਹੀਂ ਕੂੰਦੇ ਬੋਲਦੇ।
ਡੈਡੀ ਜੀ।
ਹਾਂ ਪੁੱਤ।
ਕੀ ਹੋਇਆ ਤੁਹਾਨੂੰ?
ਕੁਛ ਨਹੀਂ, ਉਤਰਾ ਹੀ ਮਾੜਾ ਜਿਹਾ ਮੈਂ ਆਰਾਮ ਰੂਮ ਕਰ ਲਈਏ, ਸਰੀਰ ਨਾ ਥੋੜਾ ਜਿਹਾ ਠੀਕ ਜਿਹਾ ਨਹੀਂ ਲੱਗਣ ਡਿਆ।
ਤੇ ਸਮਣ ਕਹਿੰਦੇ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਲੈਂਦੇ ਹੋ, ਕਿਹੜੀ ਗੱਲ ਦੀ ਟੈਨਸ਼ਨ ਲੈਂਦੇ ਹੋ?
ਨਹੀਂ ਪੁੱਤ, ਟੈਨਸ਼ਨ ਕਾਹਦੀ ਲੈਣੀ, ਉਤਰਾ ਹੀ ਅੱਜ ਕੱਲ੍ਹ ਦਿਨ ਹੀ ਇਹੋ ਜਿਹੇ ਆ, ਸਰੀਰ ਨਾ ਹੋਰ ਤਰ੍ਹਾਂ ਟੁੱਟਾ ਟੁੱਟਾ ਜਿਹਾ ਆ।
ਡੈਡੀ ਜੀ, ਕੋਈ ਨਾ ਕੋਈ ਗੱਲ ਤੇ ਹੈਗੀ ਹੈ। ਤੁਹਾਨੂੰ ਕੀ ਲੱਗਣ ਡਿਆ ਕਿ ਸਾਨੂੰ ਸਮਝ ਨਹੀਂ ਲੱਗਣ ਦੀ?
ਉਹ ਪੁੱਤ, ਗੱਲ ਹੁੰਦੀ ਤੇ ਤੁਹਾਨੂੰ ਦੱਸਦਾ ਨਾ ਮੈਂ, ਮੈਂ ਹੋਰ ਕਿਹਨੂੰ ਦੱਸਣੀ ਆ?
ਨਹੀਂ ਨਾ ਦੱਸਣ ਦੇ ਤੁਸੀਂ, ਦੱਸੋ ਸਾਨੂੰ ਕੀ ਹੋਇਆ ਵਾ?
ਲਵ, ਏਦਾਂ ਨਾ ਲੜਦੇ ਚੰਗੇ ਨਹੀਂ ਲੱਗੀਦਾ। ਤੇ ਲੋਕਾਂ ਦੀ ਕਿਹੜੀ ਗੱਲ ਆ, ਦੋ ਚਾਰ ਦਿਨ ਬੋਲਣਗੇ ਨਾ, ਆਪੇ ਹਟ ਜਾਣਾ, ਜਦੋਂ ਹੋਰ ਕਿਸੇ ਦੀ ਗੱਲ ਆ ਗਈ ਉਹਨਾਂ ਸਾਹਮਣੇ।
ਗੁਰਲੀਨ ਯਾਰ, ਮਨ ਦੁਖੀ ਹੁੰਦਾ ਵਾ ਜਦੋਂ। ਮੇਰੀ ਆਦਤ ਤੈਨੂੰ ਪਤਾ ਵਾ, ਮੈਂ ਕਦੀ ਕਿਸੇ ਨੂੰ ਨਹੀਂ ਪੁੱਛਿਆ ਵੀ ਤੁਹਾਡਾ ਕੀ ਬਣ ਡਿਆ, ਕੀ ਹੋਣ ਡਿਆ ਵਾ। ਆਪਣੇ ਤੱਕ ਮਸਤ ਰਹੀਦਾ। ਤੇ ਜਦੋਂ ਫਿਰ ਵੀ ਕੋਈ ਜਾ ਕੇ ਜਾਣ ਕੇ ਛੇੜਖਾਨੀ ਕਰਦਾ ਨਾ, ਤੇ ਫਿਰ ਤੇ ਜੀ ਕਰਦਾ ਵੀ ਜਾਂ ਅਗਲੇ ਨੂੰ ਮਾਰ ਦਈਏ ਜਾਂ ਆਪ ਮਰ ਜਾਈਏ।
ਚੱਲ ਬਹੁਤਾ ਨਾ ਟੈਨਸ਼ਨ ਨਾ ਲਓ ਤੇ ਆ ਜਾਓ, ਐਵੇਂ ਖਿਜੀ ਜਾਣ ਡੇ ਹੋ।
ਮੂਡ ਖਰਾਬ ਕਰਕੇ ਰੱਖਤਾ ਸਾਰਾ।
ਜੀ ਕੀ ਕਰਨ ਦੇ ਹੋ ਹੁਣ, ਕੀ ਦਿਆ ਵਾ ਤੁਹਾਨੂੰ?
ਕਿਉਂ ਸਿਰ ਫੜ ਕੇ ਬੈਠੇ ਜੇ, ਕੀ ਗੱਲ ਆ?
ਸਮਣ, ਜਾ ਲਵ ਵੀਰ ਜੀ ਨੂੰ ਬੁਲਾ ਕੇ ਲਿਆ ਛੇਤੀ ਛੇਤੀ। ਡੈਡੀ ਜੀ।
ਹੈ ਹੱਥ ਮੈਂ ਹੁਣੇ ਲੈ ਕੇ ਆਉਂਦੀ।
ਡੈਡੀ ਜੀ, ਹੋਇਆ ਕੀ ਹੈ? ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ ਪੁੱਤ, ਪਾਣੀ ਨਹੀਂ ਪੀਣਾ।